ਡਿਸਟ੍ਰਿਕਟ ਰੂਪਨਗਰ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਦੇ ਵਿੱਚ ਤਬਦੀਲ ਕਰਨ ਦੀ ਪੰਜਾਬ ਸਰਕਾਰ ਦੇ ਵੱਲੋਂ ਪਲੈਨਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ ਦੇ ਹਲਕਾ ਗੜ੍ਹਸ਼ੰਕਰ ਨੂੰ ਵੀ ਮਰਜ ਕਰਨ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਹਾਲਾਂਕਿ ਹਜੇ ਇਸ ਦੀ ਕੋਈ ਵੀ ਅਫੀਸ਼ੀਅਲੀ ਪੁਸ਼ਟੀ ਨਹੀਂ ਕੀਤੀ ਗਈ। ਤਾਂ ਉਸ ਤੋਂ ਬਾਅਦ ਅੱਜ ਵਕੀਲ ਭਾਈਚਾਰਾ ਹੁਸ਼ਿਆਰਪੁਰ ਦੇ ਵਿੱਚ ਮਿੰਨੀ ਸੈਕਟਰੀਏਟ ਵਿਖੇ ਬਾਹਰ ਜਿਹੜੇ ਕਿ ਇਕੱਤਰ ਹੋਏ ਨੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਹੁਸ਼ਿਆਰਪੁਰ ਦੇ ਟੋਟੇ ਨਾ ਕਰਨ ਦੀ ਜਿਹੜੀ ਕਿ ਮੰਗ ਹੈ ਉਹ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਵਕੀਲ ਮੌਜੂਦ ਭਾਈਚਾਰੇ ਮੌਜੂਦ ਨੇ, ਉਹ ਸਾਡੇ ਨਾਲ ਗੱਲਬਾਤ ਵੀ ਅਸੀਂ ਕਰਾਂਗੇ। ਸਰ, ਹੁਸ਼ਿਆਰਪੁਰ ਦੇ ਪਹਿਲਾਂ ਵੀ ਕਈ ਵਾਰੀ ਟੁਕੜੇ ਹੋਏ ਨੇ, ਕਿੰਨਾ ਐਕਸਪੈਂਡਡ ਡਿਸਟ੍ਰਿਕਟ ਸੀ, ਤਾਂ ਫੇਰ ਹੁਣ ਹਲਕਾ ਗੜ੍ਹਸ਼ੰਕਰ ਨੂੰ ਮਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਗਲਤ ਸਰਕਾਰ ਦਾ ਇਹ ਉਪਰਾਲਾ ਹੈ ਜੀ। ਜਿਹੜੇ ਉਹਨਾਂ ਦੇ ਥਾਟ ਪ੍ਰੋਸੈਸ ਦੇ ਵਿੱਚ ਵੀ ਇਹ ਹੈਗਾ ਤਾਂ ਇਹ ਬਹੁਤ ਗਲਤ ਹੈ। ਹੁਸ਼ਿਆਰਪੁਰ ਦੇ ਨਾ ਨਾ ਕਰਦੇ ਵੀ ਜੀ ਚਾਰ ਟੋਟੇ ਪਹਿਲਾਂ ਹੋ ਚੁੱਕੇ ਨੇ ਜੀ। ਸਭ ਤੋਂ ਪੁਰਾਣਾ, ਸਭ ਤੋਂ ਮਸ਼ਹੂਰ, ਠੀਕ ਹੈ ਜੀ, ਤੇ ਸਭ ਤੋਂ ਵਧੀਆ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ, ਇਹਦੇ ਚਾਰ ਟੋਟੇ ਪਹਿਲਾਂ ਕਰਤੇ ਜੀ, ਜ਼ਿਲ੍ਹੇ ਬਣ ਗਏ, ਸਟੇਟਸ ਬਣ ਗਈਆਂ, ਹੁਣ ਨਵਾਂ ਜ਼ਿਲ੍ਹਾ ਬਣਾ ਰਹੇ ਨੇ। ਸਾਨੂੰ ਨਵੇਂ ਜ਼ਿਲ੍ਹੇ ਨਾਲ ਕੋਈ ਆਬਜੈਕਸ਼ਨ ਨਹੀਂ ਹੈ। ਸਾਨੂੰ ਆਬਜੈਕਸ਼ਨ ਸਿਰਫ ਇਸ ਗੱਲ ਨਾਲ ਹੈ ਕਿ ਅੱਗੇ ਸਾਡੀਆਂ ਜਿਹੜੀਆਂ ਤਹਿਸੀਲਾਂ ਨੇ, ਪਹਿਲਾਂ ਉਹਨਾਂ ਨੂੰ ਛਾਂਗਿਆ ਗਿਆ, ਹੋਰ ਜ਼ਿਲ੍ਹਿਆਂ 'ਚ ਕੀਤਾ ਗਿਆ, ਹੁਣ ਗੜ੍ਹਸ਼ੰਕਰ ਨੂੰ ਲਿਜਾਣ ਦੀ ਗੱਲ ਚੱਲ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ। ਹੁਸ਼ਿਆਰਪੁਰ ਨੂੰ ਛੋਟਾ ਕਰਕੇ ਸਾਡਾ ਨੁਕਸਾਨ ਹੈ, ਹੁਸ਼ਿਆਰਪੁਰ ਦੇ ਸਮੂਹ ਵਾਸੀਆਂ ਦਾ ਨੁਕਸਾਨ ਹੈ। ਤੇ ਇਸ ਕਰਕੇ ਹੀ ਅੱਜ ਸਾਡੀ ਐਗਜ਼ੀਕਿਊਟਿਵ ਨੇ ਉਪਰਾਲਾ ਕੀਤਾ। ਵਕੀਲ, ਡਾਕਟਰ, ਹੋਰ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਸਭ ਸੜਕਾਂ ਤੇ ਆਏ ਨੇ। ਜਦੋਂ ਕੋਈ ਪੜ੍ਹੀ ਲਿਖੀ ਜਮਾਤ ਇੱਦਾਂ ਸੜਕਾਂ ਤੇ ਆਉਂਦੀ ਹੈ ਤਾਂ ਲੋਕਾਂ 'ਚ ਵੀ ਇੱਕ ਜਾਗਰੂਕਤਾ ਜਾਗਦੀ ਹੈ ਕਿ ਕੋਈ ਨਾ ਕੋਈ ਗੱਲ ਗਲਤ ਹੋ ਰਹੀ ਹੈ, ਹੋਣ ਵਾਲੀ ਹੈ। ਇਸ ਗੱਲ ਨੂੰ nip the evil in the bud ਵਾਲੀ ਗੱਲ ਹੈ ਜੀ, ਇਹਨੂੰ ਇੱਥੇ ਹੀ ਮੁਕਾਉਣਾ ਚਾਹੀਦਾ, ਨਵਾਂ ਜ਼ਿਲ੍ਹਾ ਬਣਾ ਦੇਣਾ ਚਾਹੀਦਾ, ਲੇਕਿਨ ਹੁਸ਼ਿਆਰਪੁਰ ਦਾ ਕੋਈ ਅੰਗ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ ਜੀ।
ਹਲਕੇ ਗੜ੍ਹਸ਼ੰਕਰ ਦੇ ਲੋਕਾਂ ਦੀ ਵੀ ਗੱਲ ਕਰੀਏ ਤਾਂ ਜ਼ਰੂਰ ਉਹ ਵੀ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨਾਲ ਹੀ ਜੁੜੇ ਰਹਿਣਾ ਚਾਹੁੰਦੇ ਨੇ, ਪਰੰਤੂ ਕਿਤੇ ਨਾ ਕਿਤੇ ਡਿਸੀਜਨ ਵਾਈਜ਼ ਉਹਨਾਂ ਨੂੰ ਉਧਰ ਨੂੰ ਪਾਇਆ ਜਾ ਰਿਹਾ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋ ਜੀ, ਇੰਟਰਵਿਊਜ਼ ਆ ਰਹੀਆਂ ਜੀ, ਮੀਡੀਆ, ਸੋਸ਼ਲ ਮੀਡੀਆ ਬੜਾ ਐਕਟਿਵ ਹੈ ਤੇ ਤੁਸੀਂ ਦੇਖੋ ਕੋਈ ਨਹੀਂ ਜਾਣਾ ਚਾਹੁੰਦਾ ਨਵੇਂ ਜ਼ਿਲ੍ਹੇ ਦੇ ਵਿੱਚ। ਇਸ ਕਰਕੇ ਜਿਹੜਾ ਉਹਨਾਂ ਦੀ ਵਿਊ ਪੁਆਇੰਟ ਲੈਣਾ ਚਾਹੀਦਾ। ਸਾਡੇ ਕੋਲ ਮੈਮੋਜ਼ ਹੈਗੇ ਨੇ, ਰੈਜ਼ੋਲੂਸ਼ਨਸ ਹੈਗੇ ਨੇ, ਠੀਕ ਹੈ ਜੀ, ਸਾਡੇ ਨੁਮਾਇੰਦੇ ਜਾ ਰਹੇ ਨੇ, ਗੱਲ ਕਰ ਰਹੇ ਨੇ। It has to be taken into consideration ਜੀ।
ਸਰ, ਹਲਕੇ ਨੂੰ ਜਿਹੜਾ ਕਿ ਡਿਸਟ੍ਰਿਕਟ ਜਿਵੇਂ ਕਿ ਬਣਾਉਣ 'ਚ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ, ਪਰ ਹੁਸ਼ਿਆਰਪੁਰ ਦੇ ਟੁਕੜੇ ਕੀਤੇ ਜਾ ਰਹੇ ਨੇ, ਕੀ ਮੰਗ ਰੱਖਣਾ ਚਾਹੋਗੇ, ਕਿਉਂਕਿ ਹਜੇ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਤਾਂ ਜ਼ਰੂਰ ਨਹੀਂ ਆਈ?
ਅਨੰਦਪੁਰ ਸਾਹਿਬ ਨੂੰ ਹਿਸਟੋਰੀਕਲ ਜ਼ਿਲ੍ਹਾ ਬਣਾਉਣ ਦਾ ਸਾਨੂੰ ਕੋਈ ਆਬਜੈਕਸ਼ਨ ਨਹੀਂ। ਸਾਨੂੰ ਆਬਜੈਕਸ਼ਨ ਹੈ ਕਿ ਸਾਡਾ ਜਿਹੜਾ ਜ਼ਿਲ੍ਹਾ ਤੋੜ ਕੇ ਉਹਦੇ ਐਡ ਕਰਕੇ ਜ਼ਿਲ੍ਹਾ ਬਣਾ ਰਿਹਾ। ਅਦਰਵਾਈਜ਼ ਸਾਨੂੰ ਕੋਈ ਆਬਜੈਕਸ਼ਨ ਨਹੀਂ, ਉਹਨੂੰ ਜਿਹੜੇ ਮਰਜ਼ੀ ਹਲਕੇ ਦਿੱਤੇ ਜਾਣ, ਪਰ ਸਾਡਾ ਜ਼ਿਲ੍ਹਾ ਨਾ ਤੋੜਿਆ ਜਾਵੇ।
ਤੇ ਕੀ ਹੁਣ ਕਹਿਣਾ ਚਾਹੋਗੇ ਤੁਸੀਂ, ਕੀ ਮੰਗ ਰੱਖਣਾ ਚਾਹੁੰਦੇ ਹੋ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਕਿ ਜੇ ਤਾਂ ਸਰਕਾਰ ਦੇ ਇੰਨੇ ਕੁ ਸਾਡੇ ਐਜੀਟੇਸ਼ਨ ਨਾਲ ਸਰਕਾਰ ਦੇ ਕੰਨੀਂ ਗੱਲ ਪੈ ਗਈ, ਠੀਕ ਹੈ, ਨਹੀਂ ਤੇ ਵੱਡੇ ਲੈਵਲ ਤੇ ਐਜੀਟੇਸ਼ਨ ਕਰਾਂਗੇ।
ਤਾਂ ਹੋਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਜ਼ਿਲ੍ਹੇ ਨੂੰ ਜਿਹੜਾ ਕਿ ਤੋੜਨ ਦੀ ਕੋਸ਼ਿਸ਼ ਕੀਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਵੀ ਅਸੀਂ ਦੇਖਦੇ ਹਾਂ ਕਿੰਨਾ ਐਕਸਪੈਂਡਡ ਕਾਂਗੜੇ ਤੱਕ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਜੇਕਰ ਅਸੀਂ ਬਾਉਂਡਰੀ ਦੀ ਗੱਲ ਕਰੀਏ ਤਾਂ ਸੀਗੀ, ਪਰ ਹੁਣ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਗੜਸ਼ੰਕਰ ਨੂੰ ਮਰਜ ਕਰਨ ਵਾਲੇ ਡਿਸੀਜਨ?
ਇਹਦੇ ਵਿੱਚ ਦੇਖੋ, ਪੰਜਾਬ ਸਰਕਾਰ ਦੀ ਜਿਹੜੀ ਇਹ ਨਵੀਂ ਸੋਚ ਆਈ ਹੈ ਜੀ ਕਿ ਇੱਕ ਨਵਾਂ ਜ਼ਿਲ੍ਹਾ ਬਣਾਈਏ, ਸਾਨੂੰ ਹੁਸ਼ਿਆਰਪੁਰ ਵਾਲਿਆਂ ਨੂੰ ਇਸ ਚੀਜ਼ ਦੇ ਨਾਲ ਕੋਈ ਦੁੱਖ ਨਹੀਂ ਹੈ ਕਿ ਇੱਕ ਨਵਾਂ ਜ਼ਿਲ੍ਹਾ ਬਣਾ ਰਹੇ ਆ। ਸਾਡਾ ਸਿਰਫ ਸਾਡਾ ਰੋਸ ਇਸ ਚੀਜ਼ ਦੇ ਉੱਤੇ ਹੈ ਕਿ ਜਿਹੜਾ ਇਹਨਾਂ ਨੇ ਨਵਾਂ ਜ਼ਿਲ੍ਹਾ ਬਣਾਉਣਾ ਹੈ, ਕਿ ਸਾਡਾ ਹੁਸ਼ਿਆਰਪੁਰ ਜਿਹੜਾ ਅੱਗੇ ਇੱਕ ਐਡਾ ਵੱਡਾ ਜ਼ਿਲ੍ਹਾ ਸੀ, ਜਿਹਨੂੰ ਕੱਟ ਕੇ ਛੋਟਾ ਕਰਤਾ, ਖੁਸ਼ਹਾਲ ਜ਼ਿਲ੍ਹਾ ਸਾਡਾ, ਇਹਨੂੰ ਹੋਰ ਕੱਟ ਵੱਢ ਕੇ ਛੋਟਾ ਕਰਕੇ ਤੇ ਉਧਰਲੇ ਪਾਸੇ ਨਾ ਜੋੜਿਆ ਜਾਵੇ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਜੀ ਸਦਕੇ ਬਣਾਉਣ, ਸਾਨੂੰ ਉਹਦੇ ਵਿੱਚ ਕੋਈ ਦੁੱਖ ਨਹੀਂ ਹੈ, ਪਰ ਜਿਹੜਾ ਹੁਸ਼ਿਆਰਪੁਰ ਹੈ ਇਹਨੂੰ ਛੋਟਾ ਨਾ ਕੀਤਾ ਜਾਵੇ। ਜੋ ਇਸ ਵੇਲੇ ਇਹਦੀ ਲੈਂਡ ਮਾਰਕਿੰਗ ਹੈਗੀ ਆ, ਉਹਨੂੰ ਐਜ਼ it is ਹੀ ਰਹਿਣ ਦਿੱਤਾ ਜਾਵੇ ਤੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ ਸਾਨੂੰ ਕੋਈ ਕੋਈ ਤਕਲੀਫ ਨਹੀਂ ਹੈ। ਜੋ ਉਹਨਾਂ ਦੀ ਲੈਂਡ ਮਾਰਕਿੰਗ ਆ, ਉਹਦੇ ਗਰਾਊਂਡ ਦੇ ਉੱਤੇ ਉਹਨੂੰ ਬਣਾ ਦੇਣਗੇ।
ਇਹ ਵਕੀਲ ਭਾਈਚਾਰੇ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤਾਂ ਮਿੰਨੀ ਸੈਕਟਰੀਏਟ ਵਿਖੇ ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਸੋ ਇਹੀ ਗੱਲ ਕਹੀ ਜਾ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਡਿਸਟ੍ਰਿਕਟ ਬਣਾਉਣ ਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਤਰਾਜ਼ ਨਹੀਂ ਹੈ ਕਿ ਇੱਕ ਹਿਸਟੋਰੀਕਲ ਪਲੇਸ ਹੈ, ਪਰੰਤੂ ਹੁਸ਼ਿਆਰਪੁਰ ਦੇ ਜਿਹੜੇ ਕਿ ਹੁਸ਼ਿਆਰਪੁਰ ਦਾ ਏਰੀਆ ਗੜਸ਼ੰਕਰ ਹਲਕਾ, ਉਸ ਦੇ ਵਿੱਚ ਮਰਜ ਨਾ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਕਾਫੀ ਜਿਹੜੇ ਕਿ ਕਾਫੀ ਵਾਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜਿਹੜੇ ਕਿ ਟੋਟੇ ਹੋ ਚੁੱਕੇ ਨੇ। ਤਾਂ ਇਹੋ ਹੀ ਉਹਨਾਂ ਦੀ ਵੀ ਮੰਗ ਹੈ ਕਿ ਹਲਕਾ ਗੜਸ਼ੰਕਰ ਨੂੰ ਜਿਹੜਾ ਕਿ ਸ਼੍ਰੀ ਅਨੰਦਪੁਰ ਸਾਹਿਬ ਡਿਸਟ੍ਰਿਕਟ ਜੋ ਕਿ ਬਣਾਉਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਨਾ ਮਰਜ ਕੀਤਾ ਜਾਵੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।